ਭੋਆ ਹਲਕੇ ਦੇ ਸਭ ਤੋਂ ਵੱਡੇ ਪਿੰਡਾਂ ਨਰੋਟ ਜੈਮਲ ਸਿੰਘ ਤੇ ਬਲਾਕ ਬਮਿਆਲ ਵਿੱਚ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਲੱਗਾ ਕੈਂਪ। 111 ਪਿੰਡਾਂ ਦੇ ਲੋਕ ਪੁੱਜੇ, ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੋਰਾਂ ਦੇ ਹੋਏ ਰੂਬਰੂ, ਦੱਸੀਆਂ ਸਮੱਸਿਆਵਾਂ ਤੇ ਮੰਗਾਂ। ਅੱਜ ਭੋਏ ਹਲਕੇ ਦੇ ਸਭ ਤੋਂ ਵੱਡੇ ਪਿੰਡਾਂ ਨਰੋਟ ਜੈਮਲ ਸਿੰਘ ਤੇ ਬਮਿਆਲ ਵਿੱਚ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਲੋਕ ਦਰਬਾਰ ਲੱਗਾ, ਜਿਸ ਵਿੱਚ ਪੰਜਾਬ ਦੇ ਦੋ ਵਿਭਾਗਾਂ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੋਰਾਂ ਸ਼ਿਰਕਤ ਕੀਤੀ। 111 ਪਿੰਡਾਂ ਦੇ ਲੋਕ ਪੁੱਜੇ ਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੋਰਾਂ ਦੇ ਰੂਬਰੂ ਹੋ ਕੇ ਸਮੱਸਿਆਵਾਂ ਤੇ ਮੰਗਾਂ ਦੱਸੀਆਂ। ਕਟਾਰੂਚੱਕ ਹੋਰਾਂ ਪ੍ਰਸ਼ਾਸਨਿਕ ਅਮਲੇ ਤੋਂ ਲੋਕਾਂ ਨੂੰ ਸਮੱਸਿਆਵਾਂ ਤੋਂ ਨਿਜਾਤ ਦਿਲਵਾਉਂਦੇ ਹੋਏ ਬੜੀ ਹੀ ਵਿਨਮਰਤਾ ਨਾਲ ਮੰਗਾਂ ਲਈ ਵੀ ਹਾਂ ਪੱਖੀ ਹੁੰਗਾਰਾ ਭਰਦੇ ਹੋਏ ਹੱਲ ਕਰਨ ਦਾ ਪੱਕਾ ਭਰੋਸਾ ਦਿੱਤਾ। ਮੰਤਰੀ ਲਾਲ ਚੰਦ ਕਟਾਰੂਚੱਕ ਹੋਰਾਂ ਸੰਬੋਧਨ ਵੀ ਕੀਤਾ ਤੇ ਆਖਿਆ ਕਿ ਪੰਜਾਬ ਸਰਕਾਰ ਵਿਕਾਸ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਉਹਨਾਂ ਕਿਹਾ ਕਿ ਇਹੋ ਹੀ ਕਾਰਨ ਹੈ ਕਿ ਲੋਕਾਂ ਦਾ ਪਾਰਟੀ ਨੂੰ ਸਹਿਯੋਗ ਮਿਲਦਾ ਹੈ। ਬਲਾਕ ਪ੍ਰਧਾਨ ਸੂਬੇਦਾਰ ਸਰਦਾਰ ਕੁਲਵੰਤ ਸਿੰਘ ਫਰਵਾਲ ਹੋਰਾਂ ਵੀ ਆਪਣੇ ਵਿਚਾਰ ਪੇਸ਼ ਕੀਤੇ। ਪ੍ਰਿੰਸੀਪਲ ਪਾਲ ਸਿੰਘ, ਸੀਨੀਅਰ ਆਗੂ ਸੁਰਿੰਦਰ ਮਹਾਜਨ ਬਮਿਆਲ, ਯੂਥ ਆਗੂ ਮਦਨ ਲਾਲ ਜਨਿਆਲ, ਮਾਸਟਰ ਹਜ਼ਾਰੀ ਲਾਲ ਬਮਿਆਲ, ਸਰਕਲ ਇੰਚਾਰਜ ਰਮਨ, ਸੰਨੀ, ਬੀਕਾ ਤੇ ਹੋਰ ਬਹੁਤ ਸਾਰੇ ਪਾਰਟੀ ਕਾਰਕੁਨ ਮੌਜੂਦ ਸਨ। ਦੱਸ ਦਈਏ ਕਿ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਭੋਆ ਹਲਕੇ ਦੀ ਨੁਹਾਰ ਬਦਲਣ ਲਈ ਨਿਰੰਤਰ ਯਤਨਸ਼ੀਲ ਹਨ।
ਬਿਲਕੁਲ, ਅੱਜ ਮੈਂ ਫਿਰ ਇੱਕ ਵਾਰ ਆਪਣੇ ਵਿਧਾਨ ਸਭਾ ਹਲਕਾ ਭੋਆ ਦੇ ਪਿਆਰੇ ਲੋਕਾਂ 'ਚ ਆਇਆ ਔਰ ਅੱਜ ਮੈਂ ਦੋ ਡਿਵੈਲਪਮੈਂਟ ਬਲਾਕ, ਬਮਿਆਲ ਬਲਾਕ ਤੇ ਨਰੋਟ ਜੈਮਲ ਸਿੰਘ ਬਲਾਕ, ਲਗਭਗ 115 ਪੰਚਾਇਤਾਂ ਨੂੰ, 115 ਪੰਚਾਇਤਾਂ ਦੇ ਆਪਣੇ ਨੁਮਾਇੰਦਿਆਂ ਨੂੰ ਮਿਲਿਆ। ਅੱਜ 30 ਲੱਖ ਰੁਪਏ ਦੇ ਵਿਕਾਸ ਕਾਰਜਾਂ ਲਈ ਫੰਡ ਵੀ ਜਾਰੀ ਕੀਤੇ ਆ ਵੱਖ-ਵੱਖ ਪੰਚਾਇਤਾਂ ਨੂੰ। ਔਰ ਅੱਜ ਅਸੀਂ ਸਵੇਰੇ 10 ਵਜੇ ਤੋਂ ਲੈ ਕੇ ਤੇ ਹੁਣ ਤੱਕ ਤੁਸੀਂ ਦੇਖ ਲਓ ਵੀ ਅਸੀਂ ਬੈਠੇ ਹਾਂ ਲਗਾਤਾਰ। ਮੇਰੇ ਨਾਲ ਬੀਡੀਓ ਸਾਹਿਬ ਨਰੋਟ ਜੈਮਲ ਸਿੰਘ ਔਰ ਬਮਿਆਲ ਦੇ ਬੈਠੇ ਆ, ਬਿਜਲੀ ਬੋਰਡ ਦੇ ਅਧਿਕਾਰੀ ਬੈਠੇ ਆ, ਵਾਟਰ ਸਪਲਾਈ ਦੇ ਅਧਿਕਾਰੀ ਬੈਠੇ ਆ। ਸੋ ਤਮਾਮ ਜਿਹੜਾ ਪੰਚਾਇਤੀ ਰਾਜ ਮਹਿਕਮੇ ਦਾ ਮੁਲਾਜ਼ਮ ਤਬਕਾ ਆ, ਸੋ ਵੱਖ-ਵੱਖ ਪਿੰਡਾਂ ਦੇ ਅੰਦਰ ਲੋਕਾਂ ਦੇ ਸਵਾਲਾਂ ਨੂੰ ਸੁਣਿਆ, ਨਿੱਠ ਕੇ ਸੁਣਿਆ। ਔਰ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੀ ਆਰਥਿਕ ਪੋਜੀਸ਼ਨ ਨੂੰ ਚੇਂਜ ਕਰਨ ਦੇ ਲਈ ਵੱਡੇ ਫੈਸਲੇ ਕਰ ਰਹੇ ਆ ਜਾਂ ਪਿਛਲੇ ਦਿਨਾਂ 'ਚ ਕੀਤੇ ਵੀ ਆ, ਚਾਹੇ ਉਹ ਪੰਜਾਬ ਦੇ ਅੰਦਰ 43,000 ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਹੋਣ, ਚਾਹੇ ਆਮ ਆਦਮੀ ਕਲੀਨਿਕਾਂ ਦੇ ਅੰਦਰ ਮੁਫਤ ਦਵਾਈਆਂ ਤੇ ਮੁਫਤ ਟੈਸਟ ਮਿਲ ਰਹੇ ਹੋਣ, ਚਾਹੇ ਪੰਜਾਬ ਦੇ ਅੰਦਰ 600 ਯੂਨਿਟ ਬਿਜਲੀ ਹਰ ਵਰਗ ਨੂੰ ਮਿਲ ਰਹੀ ਹੈ। ਸੋ ਲਗਾਤਾਰ ਪੰਜਾਬ ਦੇ ਅੰਦਰ, ਸੋ ਅੱਜ ਮੈਂ ਆਪਣੇ ਹਲਕਾ ਭੋਆ ਦੇ ਪਿਆਰੇ ਲੋਕਾਂ 'ਚ ਆਇਆ। ਸੋ ਵੱਖ-ਵੱਖ ਲੋਕਾਂ ਦੇ ਸਵਾਲ ਵੀ ਸੁਣਿਆ, ਕਿਤੇ ਗੰਦੇ ਪਾਣੀ ਦੇ ਛੱਪੜ ਦਾ ਮਸਲਾ, ਕਿਤੇ ਬਿਜਲੀ ਦੀਆਂ ਤਾਰਾਂ ਨੀਵੀਆਂ ਉਹਦਾ ਮਸਲਾ, ਕਿਤੇ ਪੋਲ ਲੱਗਿਆ ਕਿਤੇ ਉਹਦਾ ਮਸਲਾ, ਕਿਤੇ ਟਰਾਂਸਫਾਰਮ ਦਾ ਇਸ਼ੂ ਹੈਗਾ ਆ। ਸੋ ਸਾਰੇ ਸਵਾਲਾਂ ਨੂੰ ਸੁਣ ਕੇ ਸੰਬੰਧਿਤ ਅਧਿਕਾਰੀ ਸਾਹਿਬਾਨਾਂ ਨੂੰ ਨਿਰਦੇਸ਼ ਦਿੱਤੇ ਆ ਤੇ ਟਾਈਮ ਬਾਉਂਡ ਕੀਤਾ ਵੀ ਇਹ ਸਵਾਲ ਇਕੱਲਾ ਅਸੀਂ ਸੁਣਨਾ ਹੀ ਨਹੀਂ, ਇਹਨਾਂ ਸਵਾਲਾਂ ਤੇ ਅਮਲ ਵੀ ਕਰਨਾ। ਸੋ ਮੈਨੂੰ ਖੁਸ਼ੀ ਆ ਕਿ ਅਸੀਂ ਪਿਛਲੇ ਹਫ਼ਤੇ ਤੋਂ ਸ਼ੁਰੂ ਕੀਤਾ ਸੀ ਔਰ ਤਿੰਨ, ਚਾਰ, ਪੰਜ ਪਿੰਡਾਂ ਦੇ ਅੰਦਰ ਜਿਹੜੇ ਇਸ਼ੂ ਅਸੀਂ ਲੋਕਾਂ ਤੋਂ ਸੁਣ ਕੇ ਗਏ ਹਾਂ, ਉਹਨਾਂ ਇਸ਼ੂਆਂ ਨੂੰ 100% ਅਸੀਂ ਪੂਰਾ ਵੀ ਕਰਤਾ। ਤੇ ਇਹ ਪ੍ਰਕਿਰਿਆ ਜਿਹੜੀ ਆਉਣ ਵਾਲੇ ਦਿਨਾਂ 'ਚ ਹੋਰ ਅਸੀਂ ਇਹਨੂੰ ਵੱਖ-ਵੱਖ ਪਿੰਡਾਂ 'ਚ ਲੈ ਕੇ ਜਾਵਾਂਗੇ। ਕੱਲ੍ਹ ਨੂੰ ਵੀ ਕੁਝ ਪਿੰਡਾਂ ਦੇ ਅਸੀਂ ਇਕੱਠ ਰੱਖੇ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੀ ਬਿਹਤਰੀ ਦੇ ਲਈ ਤੇ ਹਲਕਾ ਭੋਆ ਜਿਨ੍ਹਾਂ ਨੇ ਵੱਡੀਆਂ ਆਸਾਂ